ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਮੱਝਾਂ
ਕੱਟੀ ਵੇਖੋ ਤੁਸੀਂ।
ਤੇ ਦੋ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ। ਇੱਕ ਤੇ ਮਗਰ ਆ ਕੱਟੀ ਵੀ ਆ ਨੀਲੀ ਦੀ ਤੇ ਦੋ ਗਾਵਾਂ ਜਿਹੜੀਆਂ ਤੁਹਾਨੂੰ ਆਹ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਚਲੋ ਵਧੀਆ ਚਾਹੀਦੇ ਜੇ।
ਹਾਂਜੀ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
9816965751।
ਠੀਕ ਆ। ਤੇ ਆ ਝੋਟੀ ਆਪਣੀ ਜਿਹੜੀ ਲੈਣ ਦੀ ਜੇ?
ਝੋਟੀ ਵੱਡੀ ਲੈਂਦੀ ਜੇ। ਇਹ ਝੋਟੀ ਨਾ ਤੁਸੀਂ ਆਏ ਨਹੀਂ, ਪਰਸੋਂ ਚੌਥ ਆਏ ਨਹੀਂ ਨਾ ਤੁਸੀਂ, ਦੋ ਤਿੰਨ ਦਿਨ ਚਾਰ ਛੁੱਟੀਆਂ ਵੱਜ ਗਈਆਂ ਤੁਹਾਡੀਆਂ।
ਝੋਟੀ ਕਾਫੀ ਆਹੋ, ਇੱਧਰ ਆਇਆ ਨਹੀਂ ਗਿਆ ਵਿੱਚੋਂ ਇੱਕ ਨਾਗਾ ਪੈ ਗਿਆ।
ਇਹ ਝੋਟੀ ਬੱਚੇ ਨੂੰ ਲੱਗੀ ਮਾੜੀ ਜੀ ਵਾਹ ਜੀ, ਤੇ ਇਹ ਫਿਰ ਉਹਦੇ ਕਾਰਨ ਬੱਚਾ ਗਿਆ ਮਰ, ਫਿਰ ਉਹ ਬੂਛੀ ਬਣੀ ਆ।
ਅੱਛਾ ਅੱਛਾ, ਠੀਕ ਆ
ਉਹਨੇ ਬਣਾ ਦਿੱਤੀ ਜਿਹਨਾਂ ਵੀਰਾਂ ਕੋਲ ਲਈ, ਉਹਨਾਂ ਉੱਥੋਂ ਬਣੀ ਸੀ ਉਹਨਾਂ ਕੋਲ।
ਠੀਕ ਆ।
ਉਦੋਂ ਫਿਰ ਮੈਂ ਸਾਈ ਦੇ ਆ, ਮੈਂ ਕਿਹਾ ਤੁਸੀਂ ਆਉਣਾ ਨਹੀਂ ਨਾ, ਫਿਰ ਮੈਂ ਕਿਹਾ ਬੂਛੀ ਜੋ ਮਰ ਗਿਆ, ਫਿਰ ਮੈਂ ਤੁਸੀਂ ਬਣਾ ਦਿਓ ਚਲੋ।
ਹਾਂਜੀ, ਠੀਕ ਆ। ਤੇ ਮਿਲਦੀ ਹੁਣ ਬੂਸ਼ੀ ਤੇ ਹੀ?
ਹਾਂਜੀ, ਉਹ ਤੇ ਪਹਿਲੇ ਦਿਨ ਮਾੜਾ ਜਿਹਾ ਕੀਤਾ ਜਦੋਂ ਆਈ ਆ, ਮੁੜ ਕੇ ਬੂਛੀ ਮਿਲ ਪੈਂਦੀ ਹੁਣ।
ਅੱਛਾ, ਠੀਕ ਆ
ਕਿਸੇ ਦੇ ਘਰ ਵੀ ਭਾਈ ਜਾ ਕੇ ਕਰ ਸਕਦੀ ਹੈ ਮਾੜਾ ਮਾੜਾ, ਆਪਾਂ ਦੱਸ ਕੇ ਨਹੀਂ ਮੁੜ ਕੇ ਉਹਨਾਂ ਵੀਡੀਓ ਸਾਰੀ ਆਪਾਂ ਹਿਲਾ ਦਈਏ।
ਠੀਕ ਆ। ਅੱਛਾ, ਤੇ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਜੇ?
ਸੂਈ ਨੂੰ ਲਾ ਲਓ ਐਵੇਂ ਕਹੀਏ 20 ਦਿਨ ਹੋਏ, 15 ਦਿਨ, ਮਹੀਨੇ ਦੇ ਉੱਤੇ ਟਾਈਮ ਹੋਊਗਾ ਐਵੇਂ ਕਹੀਏ ਆਪਾਂ।
ਅੱਛਾ, ਮਹੀਨੇ ਤੋਂ ਉੱਤੇ ਹੀ।
ਠੀਕ ਹੈ, ਤੁਹਾਨੂੰ ਪਤਾ ਬੂਛੀ ਤੋਂ ਅਗਲੇ 20 ਦਿਨ ਆਉਂਦੇ ਆ ਤੇ ਮਹੀਨੇ ਤੋਂ ਵੱਧ ਹੀ ਟਾਈਮ ਹੋ ਸਕਦਾ ਵਾ।
ਹਾਂਜੀ, ਠੀਕ ਆ। ਤੇ ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਵਿੱਚ ਕੋਈ ਹੈਗਾ ਸੀ 10 ਤੋਂ ਬਾਹਰ, ਹੁਣ ਦੁੱਧ ਲੀਟਰ 8 ਕਿਲੋ ਜੀ।
ਅੱਛਾ, ਠੀਕ ਆ।
ਹਾਂ,
ਪਰ ਝੋਟੀ ਪੂਰੀ ਜਵਾਨ ਆ ਹਨਾ?
ਮੈਂ ਨਾ ਭਾਈ ਝੋਟੀ ਜੇ ਬੱਚਾ ਨਾ ਮਰਦਾ, ਝੋਟੀ ਹੋਣੀ ਮੈਂ 90 ਦੀ ਵੇਚਣੀ ਸੀ।
ਤੋ ਹਾਂਜੀ, ਅੱਛਾ, ਠੀਕ ਆ
ਸਹੀ ਗੱਲ ਜੀ। ਹਾਂ, ਬੱਚੇ ਦਾ ਵੇਖੋ ਕਰਦੀ ਬੜਾ ਖੋ, ਬੱਚੇ ਦਾ ਬੜਾ ਕਰਦੀ ਆਵੇ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਬੱਚੇ ਦਾ ਬੜਾ ਕਰਦੀ ਹੈ।
ਠੀਕ ਆ। ਹਾਂ, ਦੇਖ ਸਕਦੇ, ਨਾਲੇ ਡਿੰਗਣ ਦਿਆ ਪੈਂਦੀ ਫਿਰ।
ਹਾਂਜੀ, ਆਹ ਵੇਖੋ, ਇਹ ਦੇਖੋ, ਇਹ ਦੇਖੋ।
ਠੀਕ ਆ, ਚਲੋ ਤੋਰੋ ਇੱਕ ਵਾਰੀ।
ਹਾਂ, ਫੜ ਚਲੋ ਹੋਰ ਆਇਆ ਆਇਆ, ਝਾਂਜਰਾਂ ਪਾਈਆਂ ਨਾ ਸੁੰਦਰੀ ਕਰਦੀ ਹੋਰ ਵੀ।
ਠੀਕ ਆ।
ਮੇਰਾ ਵੀ ਝਾਂਜਰਾਂ ਪਾਈਆਂ ਤਾਂ ਉਹਦੀ ਕਰਦੀ ਜੇ।
ਬਾਕੀ ਚੰਗੇ ਪਿੱਠ ਪੂੜੇ ਵਾਲੀ ਝੋਟੀ ਆ।
ਭਾਈ ਵੱਡੀ ਝੋਟੀ ਆ। ਆਹ ਵੇਖੋ, ਇਹ ਦੇਖੋ, ਮੈਂ ਨਾ ਜਿੱਥੇ ਮਰਜ਼ੀ ਇੱਦਾਂ ਖਿਲਾਰ ਕੇ ਬਹਿ ਜਾਓ ਲਓ ਤਾਂ, ਆਹ ਵੇਖੋ ਏਦਾਂ ਹੀ ਕੋਈ ਨਹੀਂ ਕਰਦਾ।
ਅੱਛਾ, ਇਸ ਤਰ੍ਹਾਂ ਹੀ ਭਾਵੇਂ ਥੱਲੇ ਬਹਿ ਜਾ। ਠੀਕ ਆ ਠੀਕ ਆ। ਹਾਂ ਦੇਖ, ਚਲੋ ਲੈ ਜਾ ਫਿਰ।
ਮੂੰਹ ਮਾਰ ਮਾਰੋ, ਵੇਖੋ ਸਿੰਗ ਵੇਖੋ,
ਠੀਕ ਆ ਜੀ।
ਬੱਚਾ ਨਾ ਮਰਦਾ ਭਾਈ ਝੋਟੀ ਬੜੇ ਰੁਪਈਆਂ ਦੀ ਤੇ। ਇਹਨੂੰ ਮਾਰੇ ਚੁੱਕ ਬਾਹਰ ਦੇ ਅੱਧੇ ਮੈਂ ਚੁੱਕ ਬਾਹਰ ਦੇ। ਆਹ ਵੇਖੋ,
ਚੰਗੇ ਪਿੱਠ ਪੂੜੇ ਦੀ ਆ। ਤੇ ਬਾਕੀ ਥੱਲੇ ਹਵਾਨਾ ਵੀ ਇਹਦਾ ਦੇਖ ਸਕਦੇ,
ਆਹ ਵੇਖੋ, ਇੱਧਰ ਦੇਖੋ, ਇੱਧਰ ਦੇਖੋ, ਤਾਰ ਮਾਰੋ। ਆਹ ਵੇਖੋ,
ਹਾਂ ਦੇਖ ਸਕਦੇ ਜੇ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਦੁੱਧ ਵੀਰ ਜੀ ਚਵਾ ਗਲਤ ਹੋਵੇ, ਭੂਰ ਛੱਟਾ ਮਾਰੇ, ਥਣ ਘਾਟ ਵਾਧ ਹੋਵੇ ਜੀ।
ਹਾਂਜੀ। ਅੱਛਾ।
ਉਹਦੀ ਆਪਣੀ ਫੁੱਲ ਗਰੰਟੀ ਆ।
ਠੀਕ ਆ।
ਉਹਦੀ ਫੁੱਲ ਗਰੰਟੀ ਆਪਣੀ।
ਠੀਕ ਆ।
ਭੂਰ ਛੱਟੇ ਥਣ ਵਾਧ ਘਾਟ ਦੀ ਆਪਣੀ ਗਰੰਟੀ ਫੁੱਲ ਉਹਦੀ।
ਠੀਕ ਆ।
ਹਾਂ।
ਤੇ ਇਹਦਾ ਮੁੱਲ?
ਤੇ ਦੁੱਧ ਕਿਸੇ ਨੇ, ਹਾਂਜੀ।
ਮੁੱਲ ਤੇ ਦੱਸੀਏ ਇਹਦਾ।
ਮੁੱਲ ਵੀਰ ਜੀ, ਜੇ ਝੋਟੀ ਦਾ ਬੱਚਾ ਨਾ ਮਰਦਾ, ਹੁਣ ਵੀ ਝੋਟੀ ਸੂਆ ਚੋ ਕੇ ਨਾ, ਅਗਲੇ ਸੂਏ ਫਿਰ ਝੋਟੀ ਲੱਖ ਦੀ ਆ।
ਹਾਂਜੀ। ਠੀਕ ਆ।
ਤੇ ਚੋਣ ਇੱਕ ਨੰਬਰ ਦੀ, ਚਵਾ ਗਲਤ ਹੋਵੇ, ਉਸੇ ਵੇਲੇ ਫੋਨ ਕਰ ਦੇਣਾ, ਭਾਈ ਤੁਹਾਡੇ ਚੋਣ ਗਲਤ ਹੈ ਝੋਟੀ।
ਅੱਛਾ।
ਭੂਰ ਛੱਟਾ ਥਣ ਘਾਟ, ਉਹ ਪਰੇ ਥਾਂ ਜਾ ਕੇ ਮਾੜਾ ਮੋਟਾ ਕਰ ਸਕਦੀ ਜਾ ਕੇ, ਇੱਕ ਅੱਧਾ ਦਿਨ ਟੀਕਾ ਲਵਾ ਕੇ।
ਠੀਕ ਆ।
ਬਾਕੀ ਮਿਲਦੀ ਪਹਾੜੇ ਤੇ ਆ।
ਤੇ ਰੇਟ ਤੇ ਦੱਸੀਏ ਫਿਰ।
ਰੇਟ ਉਹਦਾ ਮੁੱਲ ਤੇ ਮੈਂ ਆਖਿਆ ਜਦੋਂ ਵੇਚਾਂਗੇ 80,000 ਦੀ।
ਹਾਂਜੀ।
ਪਰ ਹੁਣ ਮੁੱਲ ਕਰਦਾ 65,000।
65,000?
ਹਾਂ।
ਕਰਨਾ ਵਿੱਚ ਮਾਣ ਤਾਣ?
ਤੁਸੀਂ ਅੱਜ ਮਾਣ ਕਰਾਓ।
ਕਿੰਨਾ?
ਜਿੰਨਾ ਕਹਿ ਦੋ ਉਨਾ ਹੀ ਕਰ ਦਾਂਗੇ।
2000 ਕਰ ਦਈਏ ਫਿਰ?
ਪੂਰੇ 60,000 ਦੀ ਬਾਈ ਝੋਟੀ ਦਵਾਂਗੇ।
60,000 ਦੀ ਦੇ ਦੋਗੇ?
ਪਰ 60,000 ਦੀ ਮੇਰਾ ਵੀਰ ਜੇ ਝੋਟੀ ਖੜੂ ਨਾ, ਕੋਈ ਯਾਦ ਹੀ ਕਰੂ।
ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ ਇੱਕ ਵਾਰੀ।
ਹਾਂ।
ਦੁੱਧ 8 ਲੀਟਰ ਹੈਗਾ ਪੱਕਾ ਇਹਦੇ ਕੋਲ?
ਪੱਕਾ ਕੰਡੇ ਵਾਲਾ ਦੁੱਧ 8 ਕਿਲੋ।
ਠੀਕ ਹੈ।
ਵਾਧੇ ਘੁੱਟ ਘੱਟ ਜੇ, ਮੈਂ ਉਹਦੀ ਨਹੀਂ ਗੱਲ ਕਰਦਾ।
ਠੀਕ ਜੀ।
ਥੋੜਾ ਬਹੁਤਾ 150 ਗ੍ਰਾਮ ਦਾ ਫਰਕ ਉਧਰੋਂ ਉਧਰ ਪੈ ਜੇ, ਉਹਦੀ ਨਹੀਂ ਗੱਲ ਕਰਦਾ ਮੈਂ।
ਠੀਕ ਜੀ। ਤੇ ਹੁਣ ਇੱਕ ਆ ਵੀ ਝੋਟੀ ਸੋਹਣੀ ਝੋਟੀ ਆ, ਸਿੰਗਾਂ ਤੋਂ ਇਹ ਵੀ ਬਾਕੀ ਚਿਹਰੇ ਦੋਵਾਂ ਦੇ ਇੱਕੋ ਜਿਹੇ ਹੀ ਆ, ਪਰ ਇਹਦੇ ਮਗਰ ਕੱਟੀ ਆ।
ਇਹਦੀ ਉਹ ਕੱਟੀ ਜੇ। ਉਹ ਜੀ ਕੱਟੀ ਜੇ, ਨੀਲੀ ਦੀ ਪਿਓਰ।
ਆਹ ਦੇਖ ਸਕਦੇ ਨੀਲੀ ਦੀ ਕੱਟੀ ਆ ਤੇ ਅੱਖਾਂ ਵੀ ਬਿੱਲੀਆਂ ਇਹਦੀਆਂ ਤੇ ਅਗਲੀਆਂ ਪਿਛਲੀਆਂ ਲੱਤਾਂ ਵੀ ਜਿਹੜੀਆਂ ਇਹਦੀਆਂ ਚਿੱਟੀਆਂ।
ਲੱਤਾਂ ਵੀ ਚਿੱਟੀਆਂ ਜੀ। ਇਹ ਥਣ ਵੀ ਚਿੱਟੇ ਹੋਣੇ ਮੈਨੂੰ ਜ਼ਿਆਦੇ।
ਆਹ ਦੇਖ ਸਕਦੇ, ਸੋਹਣੀ ਕੱਟੀ ਆ।
ਥਣ ਕਾਲੇ ਜੇ।
ਚੰਗੇ ਟੀਕੇ ਦੀ ਕੱਟੀ ਆ, ਪੂਛ ਵੀ ਸਾਰੀ ਚਿੱਟੀ।
ਐ ਵਧੀਆ ਸੋਹਣੀ ਆ।
ਸਿੰਗ ਵੀ ਇੱਥੇ ਮੋੜਨਾ ਸ਼ੁਰੂ ਕਰ ਦੇਣਾ ਇਹਨੇ।
ਅੱਖਾਂ ਬਿੱਲੀਆਂ ਜੀ।
ਇਹ ਹੈ ਕਿ ਮਗਰ ਕੱਟੀ ਸਾਂਭਣ ਵਾਲੀ ਆ। ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਕੋਲ ਜੀ ਦੁੱਧ 7 ਕਿਲੋ ਜੀ।
7 ਕਿਲੋ ਦੁੱਧ ਮਿਲਦੀ ਦੋਵੇਂ ਟਾਈਮ ਕੱਟੀ ਤੇ?
ਭਾਈ ਕੱਟੀ ਤੇ ਮਿਲਦੀ, ਦੋਵੇਂ ਟਾਈਮ ਡਿੰਗ ਡਿੰਗ ਮਿਲਦੀ ਆ।
ਠੀਕ ਹੈ।
ਜਿੱਥੋਂ ਲਈ ਉਹ ਮੇਰਾ ਵੀਰ ਨਾ ਮੈਨੂੰ 5 ਵਜੇ ਠਾ ਦਿੰਦੀ ਹੈ, 4 ਵਜੇ। ਜਿੱਥੋਂ ਲਈ ਉਹ 4 ਵਜੇ ਆਂਦੀ ਮੈਨੂੰ ਠਾ ਦਿੰਦੀ ਵੀਰ ਆਂਦਾ।
ਅੱਛਾ।
ਡਿੰਗ ਦੀ ਮੈਨੂੰ ਚੋਹ ਆਣ ਕੇ।
ਠੀਕ ਹੈ।
ਸੋਹਣੀ ਵੇਖ ਲੋ ਇਹ ਵੀ ਕਿੱਡੀ ਏ।
ਬਾਕੀ ਸੋਹਣੀ ਸੁਨੱਖੀ ਹੈ ਇਹ ਵੀ। ਚਲੋ ਲੈ ਜਾ। ਥੋੜਾ ਡਰਦੀ ਆ ਸਾਡੇ ਤੋਂ। ਤੇ ਆਹ ਦੇਖ ਸਕਦੇ ਹੋ ਹੁਣ। ਬਾਕੀ ਇਹਦਾ ਤੇ ਉਹਦਾ ਜਿਹੜਾ ਕੱਦ ਕਾਠ ਦਾ ਫਰਕ ਆ, ਤੁਸੀਂ ਸਾਹਮਣੇ ਦੇਖ ਸਕਦੇ ਜੇ, ਉਹ ਵੱਖਰੀ ਤੇ ਇਹ ਵੱਖਰੀ, ਚਿਹਰੇ ਭਾਵੇਂ ਦੋਵਾਂ ਦੇ ਇੱਕੋ ਜਿਹੇ ਹੀ ਆ।
ਦੁੱਧ ਭਾਈ ਉਹ 7 ਕਿਲੋ ਹੋਊਗਾ, ਪਾ ਘੱਟ ਵੱਧ ਜੇ ਉਹਦਾ, ਉਹਦੀ ਨਹੀਂ ਮੈਂ ਗੱਲ ਕਰਦਾ। ਬਾਕੀ ਚੋਣ ਕੋਈ ਮੇਰਾ ਡੰਗਰ ਗਲਤ ਹੋਵੇ, ਉਹਦੀ ਗਰੰਟੀ ਆਪਣੀ ਫੁੱਲ।
ਤੇ ਮੁੱਲ ਇਹਦਾ?
ਚਵਾ ਦੀ। ਇਹ ਦੇ ਦਾਂਗੇ 55 ਦੀ।
55,000 ਦੀ।
ਹਾਂ।
ਵਿੱਚੋਂ ਕਰਨੀ ਛੋਟ ਛਾਟ?
ਦੱਸ ਦਿਓ, ਤੁਸੀਂ ਦੱਸ ਦਿਓ।
ਕਿੰਨੇ ਦੀ ਕਰ ਦਈਏ? 53 ਦੀ ਕਰ ਦਈਏ?
52 ਦੀ ਭਾਈ ਹਾਂ ਨਾ ਝੋਟੀ ਦਵਾਂਗੇ।
ਅੱਛਾ, 52,000 ਦੀ ਦੇ ਦਿਓ।
ਕੱਟੀ ਤੋਂ ਬਿਨਾਂ ਖੜੂਗਾ, ਫੇਰ ਆਪਾਂ 47,000 ਦੀ ਦੇ ਦਾਂਗੇ।
ਅੱਛਾ, 5000 ਦੀ ਕੱਟੀ।
5000 ਦੀ ਰੱਖ ਲਾਂਗੇ।
ਠੀਕ ਆ।
ਹਾਂ, ਕੱਟੀ ਤੋਂ ਬਿਨਾਂ 5000, 47,000 ਦੇ ਦਾਂਗੇ।
5000 ਦੀ ਕਹਿੰਦੇ ਕਿ ਕੱਟੀ ਰੱਖ ਲਾਂਗੇ, ਪਰ ਕੱਟੀ ਵੀ ਜਿਹੜੀ ਸੋਹਣੀ ਹੈ ਤੇ ਮਿਲਦੀ ਤੇ ਪਰ ਕੱਟੀ ਤੇ ਹੀ ਆ ਦੋਵੇਂ ਟਾਈਮ।
ਮਿਲਦੀ ਕੱਟੀ ਤੇ, ਪਰ ਜੇ ਫਿਰ ਕਿਸੇ ਰਿਸਕ ਲੈਣਾ, ਫਿਰ ਆਪੇ ਟੀਕਾ ਲਾ ਕੇ ਚੋਵੇ ਜਿੱਦਾਂ ਮਰਜ਼ੀ।
ਠੀਕ ਆ।
ਤੇ ਹੁਣ ਗਾਵਾਂ ਦੋ ਦਿਖਾ ਦਈਏ।
ਵੇਖੋ ਗਾਂ।
ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਕੋ ਵੀਰ ਜੀ ਆਈਆਂ ਮੇਰੇ ਕੋਲ, ਇਹਨਾਂ ਨੂੰ 3-4 ਦਿਨ ਹੋ ਗਏ ਆਈਆਂ ਨੂੰ।
ਠੀਕ ਆ।
ਇੱਕੇ ਘਰੋਂ ਲਈਆਂ ਦੋਵੇਂ ਇਹ।
ਠੀਕ ਆ।
ਸ਼ੈੱਡ ਚੋਂ ਲਈਆਂ ਹਿਸਾਬ ਨਾਲ। ਇਹ ਕੋ ਦੁੱਧ ਇਹਨਾਂ ਕੋਲ 12-13 ਦਿਨਾਂ ਕਿਲੋ ਸੀ, ਪਰ ਮੇਰੇ ਕੋਲ ਘਟੀਆਂ ਜਾਣ ਕੇ।
ਠੀਕ ਹੈ। ਠੀਕ ਹੈ।
ਹੁਣ ਇਹਨਾਂ ਕੋਲ ਦੁੱਧ 9 ਵਜੇ 10-10 ਵਜੇ 9-9 ਕਿਲੋ ਲਈਏ, ਆਪਾਂ 10 ਵੀ ਛੱਡੀਏ।
ਠੀਕ ਆ। 9, ਅੱਛਾ, ਦੋਵਾਂ ਕੋ 9-9 ਕਿਲੋ ਹੈਗਾ।
ਆ ਆਪਾਂ ਆ ਕੇ ਨਾ ਮੜਿਆ ਏਦਾਂ ਆਪਾਂ ਬਹਿ ਥੱਲੇ ਏਦਾਂ ਹੀ, ਇਹ ਨਹੀਂ ਕੋਈ ਲੱਤ ਮਾਰਨੀ ਆ ਏਦਾਂ ਹੀ।
ਠੀਕ ਹੈ। ਆਹ ਦੇਖ ਸਕਦੇ ਜੀ, ਠੰਡੀਆਂ ਸੀਲ ਹੈ ਜਿਹੜੀ।
ਹਾਂ,
ਤੋਰੋ ਹਾਂ ਇਹਨੂੰ। ਬਾਕੀ ਸਾਂਭੀਆਂ ਸੁੰਬੀਆਂ ਨਹੀਂ ਆ ਐਡੀਆਂ, ਗਾਵਾਂ ਵੱਡੀਆਂ ਵਾ ਤਰ੍ਹਾਂ
ਗਾਵਾਂ ਵੱਡੀਆਂ ਭਾਜੀ, ਇਹ ਨਹੀਂ ਆਮ ਗਾਵਾਂ 20-22 ਕਿਲੋ ਵਾਲੀਆਂ ਨਹੀਂ ਆ। ਕੋਈ ਗਾਂ ਅਗਲੇ ਸੋਏ ਕੁੜੀਆਂ ਕੋਈ ਬੰਨ ਵਾਲੀਆਂ, ਉਹ 80-90-90 ਹਜ਼ਾਰ ਦੀ ਗਾਂ।
ਵੱਡੀਆਂ ਵਾ ਗਾਵਾਂ ਤਰ੍ਹਾਂ।
ਇਹ ਨਹੀਂ ਕੋਈ ਢਿੱਡ ਛੱਡਿਆ, ਢਿੱਡ ਵਾਲੀਆਂ ਸਿੱਧੀਆਂ ਕੱਢ ਲੱਗੀਆਂ। ਵੇਖੋ
ਹਾਂਜੀ ਹਾਂਜੀ
ਵੇਲੋ ਵਹਿੜਾ ਵਾ, ਇਹ ਨਹੀਂ ਕੋਈ ਢਿੱਡ 'ਚ ਕਈ ਦੇ ਢਿੱਡ ਢੁੱਡ ਛੱਡੇ ਹੁੰਦੇ ਆ।
ਹਾਂਜੀ ਹਾਂਜੀ।
ਤੇ ਬਣੀਆਂ ਨੇ ਭਾਜੀ, ਉਹ ਕੋਈ ਕਹਿੰਦਾ ਕੋਈ ਕਿਸੇ ਨੂੰ 25 ਦਿਨ ਹੋ ਗਏ ਜੇ, ਕਿਸੇ ਨੂੰ ਮਹੀਨਾ ਹੋ ਗਿਆ ਜੇ, ਉਹਦੀ ਗਰੰਟੀ ਨਹੀਂ ਕੋਈ ਦਿੰਦਾ ਇਹ।
ਠੀਕ ਆ।
ਹਾਂ, ਗਾਂ ਇਹ ਡਰਦੀ ਥੋੜਾ ਹੜਾ
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਇਹ ਵੀ ਪੂਰੀ ਚੰਗੀ ਆ।
ਝੱਬੂ ਦੀ ਔਲ।
ਬਾਕੀ ਥਣ ਵੀ ਚੰਗਾ ਇਹਦੇ ਕੋਲ ਤੇ ਮਿਲਕ ਵੇਨ ਵੀ ਆਪਾਂ ਦੇ ਸਕਦੇ ਹਾਂ।
ਦੁੱਧ ਵੀ ਭਾਜੀ ਨੇ 30 ਤੋਂ ਪਲੱਸ ਹੀ ਭਰਿਆ ਜੀ।
ਠੀਕ ਆ।
ਆਹ ਹੁਣ ਤੇ ਤੁਹਾਨੂੰ ਪਤਾ ਕੋਈ ਪਹਿਲੀ ਸੂਈ ਨੂੰ 2 ਮਹੀਨੇ ਹੋ ਗਏ, ਮੈਨੂੰ 3 ਹੋ ਗਏ ਆ।
ਠੀਕ ਆ।
ਹਾਂ,
ਤੇ ਮੁੱਲ ਇਹਦਾ
ਇਹ ਦੇ ਦਾਂਗੇ 25,000 ਦੀ।
25,000 ਦੀ।
ਪਰ ਜਿੱਦਾਂ ਭਾਈ ਸਟਾਲੇ ਆ ਗਏ ਨਾ ਹੁਣ, ਤੁਹਾਨੂੰ ਪਤਾ ਹੁਣ ਤੇ ਇਹਨਾਂ ਦੁੱਧ ਦੇਣਾ ਹੀ ਦੇਣਾ।
ਹਾਂਜੀ ਹਾਂਜੀ।
ਹੁਣ ਵੀ 15-14 ਦੁੱਧ ਦੇਣਗੇ ਇਹ।
ਠੀਕ ਆ। ਤੇ 25 ਚੋਂ ਕਰਨਾ ਮਾਨਤਨ 23,000 ਦੀ ਦੇ ਦੋਗੇ।
ਪਰ ਆਪਾਂ ਹੁਣ 9-9 ਕਿਲੋ ਕਰਕੇ ਦੇਵਾਂਗੇ। 23,000 ਦੀ ਭਾਈ ਦੇ ਦਾਂਗੇ। ਹਾਂ, ਬਾਕੀ ਮੌਕੇ ਤੇ ਕੋਈ ਆਊ ਵੀਰ ਭਰਾ ਫੋਨ ਲਾਊ, ਛੋਟ ਹੋ ਜੂ।
ਚਲੋ ਲਿਆ ਦੂਸਰੇ ਵੀ ਖੋਲੋ। ਮਾਨਤਨ ਤੇ ਮੌਕੇ ਤੇ ਹੋ ਜੂਗੇ ਸਾਰੀਆਂ ਚ ਕੋਈ ਫੋਨ ਲਾਵੇ।
ਹਾਂ, ਬਾਕੀ ਇਹ ਨਹੀਂ ਆ ਸਾਫ ਵੇਲੋ ਥਣ ਵਾਲੇ ਨਹੀਂ ਆ।
ਠੀਕ ਆ। ਤੋਰੋ ਹਾਂ ਇੱਕ ਵਾਰੀ ਹੁਣ।
ਇਹਨੇ ਵੀ 30 ਤੋਂ ਪਲੱਸ ਹੀ ਭਰਿਆ ਜੇ।
ਠੀਕ ਆ।
ਨਵਾਤੀਆਂ ਕੁੜੀਆਂ ਹੋਈਆਂ ਕਿਦਾਂ ਥੋੜਾ ਕੰਮਾਂ ਦੀਆਂ ਅੱਜ।
ਠੀਕ ਆ।
ਹੁਣ ਉਹਦਾ ਮੌਸਮ ਬਦਲਿਆ ਹੁੰਦਾ ਹੁਣ ਤੇ।
ਥੋੜਾ ਕੱਲ ਦਾ ਬੱਦਲ ਜਿਹਾ ਮੀਂਹ ਜਿਹਾ ਚੱਲਣ ਦਿਆ ਕੰਮ।
ਇਹ ਵੀ ਸੋਹਣੀ ਵੈੜ ਜੇ ਡੱਬੀ ਕਾਲੀ। ਤੇ ਪਹਿਲਾ ਹੀ ਸੂਆ ਜੇ, ਤੇ ਹੁਣ ਦੂਜੇ ਗਾਂ ਦੂਜਾ ਹੁਣ ਗਾਂ ਬਣੀ ਹੈਗੀ, ਪਰ ਗਰੰਟੀ ਕੋਈ ਨਹੀਂ ਮੈਂ ਦਿੰਦਾ ਇਹਨਾਂ ਦੀਆਂ।
ਠੀਕ ਹੈ ਜੀ।
ਹਾਂ, ਇਹ ਵੀ 30 ਤੋਂ ਪਲੱਸ ਵਾਲੀ ਜੇ।
ਬਾਕੀ ਮਿਲਕ ਵੇਨ ਇਹਦੀ ਵੀ ਚੰਗੀ ਲੱਗੀ ਆ। ਇਹਦੇ ਕੋਲ ਦੁੱਧ 9 ਲੀਟਰ ਜਿਹੜਾ ਕਹਿੰਦੇ ਕਿ ਹੈਗਾ ਆ।
ਹਾਂ, ਪਰ 30 ਤੋਂ ਬਾਹਰ ਵਾਲੀਆਂ ਬਾਈ ਵੱਡੀਆਂ ਗਾਵਾਂ ਵਾ, ਹੁਣ ਚਲੋ ਦੁੱਧ ਚੋਈ ਜਾਣਾ।
ਠੀਕ ਆ।
ਡੰਗਰ ਤੋਂ ਸਾਹਮਣੇ ਤਾਂ ਫਿਰ ਜੇ ਥਣ ਸਾਫ਼ ਹੁੰਦੇ।
ਤੋਕੜ ਵੀ ਚੰਗਾ ਡੰਗਰ ਹੀ ਰੱਖਣ ਦਾ ਫਾਇਦਾ ਵਾ।
ਹਾਂ, ਬਾਕੀ ਇਹ ਹੁਣ ਤਿਲੜਾ ਹੋਣਾ, ਇਹਨਾਂ ਨੂੰ ਸਾਹਮਣੇ ਦਾ ਫਾਇਦਾ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਾਹਮਣੇ ਤਾਂ ਫਾਇਦਾ ਜੇ ਮਤਲਬ ਥਣ ਥੁਣ ਸਾਫ਼ ਆ।
ਬਾਕੀ ਆ ਮਿਲਕ ਵੇਨ ਇਹਦੀ ਵੀ ਦੇਖ ਸਕਦੇ ਚੰਗੀ ਆ।
ਥਣ ਕੋਈ ਨਾ ਘਾਟ ਵਾਧ ਹੋਵੇ, ਥਣ ਘਾਟ ਵਾਧ ਹੋਵੇ, ਕੋਈ ਭੂਰ ਛੱਟਾ ਮਾਰੇ, ਆਪਣੀ ਗਰੰਟੀ ਫੁੱਲ ਉਹਦਾ ਵੀ।
ਤੇ ਇਹਦਾ ਮੁੱਲ
ਇੱਕੋ ਜਿਹਾ ਬਰਾਬਰ ਹੀ 25-25 ਹਜ਼ਾਰ।
25-25 ਹਜ਼ਾਰ ਕਿ 23-23 ਹਜ਼ਾਰ?
ਚਲੋ ਹੁਣ 25 ਇਹਦਾ ਮਾ ਕੇ ਵੀ 23 ਦੇਣਾ, ਇਹ ਵੀ 23 ਦੀ।
ਅੱਛਾ।
ਹਾਂ, ਇਹ ਤੋਂ ਛੋਟ ਛਾੜੀ ਹੋਣੀ ਭਾਜੀ 150 ਰੁਪਈਆ, ਹੁਣ ਜ਼ਿਆਦਾ ਨਹੀਂ ਕਿਤੇ ਹੈਗੀ ਕਿ।
ਠੀਕ ਆ।
ਆਹੋ,
50 ਰੁਪਏ ਨਵੀਂ ਛੋਟ ਕਰਤੀ ਜੀ ਹੁਣ।
ਨਹੀਂ ਮੈਂ ਚਲੋ 500 500 ਕਰ ਦਾਂਗੇ, ਸਾਢੇ ਬਾਈ ਬਾਈ ਹਜ਼ਾਰ ਦੀ ਦੇ ਦਾਂਗੇ।
ਠੀਕ ਆ।
ਹਾਂ, ਸਾਢੇ ਬਾਈ ਦੀ ਉਹ ਲੈ ਜੇ ਭਾਵੇਂ ਇਹ ਲੈ ਜੇ।
ਠੀਕ ਆ ਜੀ। ਤੇ ਠੀਕ ਆ, ਹੋਰ ਕੁਛ ਕਹਿਣਾ ਫਿਰ ਹੁਣ?
ਹੋਰ ਤੇ ਬਹੁਤ ਮਿਹਰਬਾਨੀ। ਬਸ ਮੇਰਾ ਵੀਰ ਡੰਗਰ ਸੂਏ ਆ, ਚੋ ਚਵਾ ਖੜੇ ਦਾ ਕਿਸੇ ਨੂੰ ਕੱਲ ਨੂੰ ਉਲਾਂਭਾ ਦੇਣਾ ਨਾ, ਉਹ ਮਾੜਾ ਮੁੜ ਕੇ।
ਹਾਂਜੀ। ਹਾਂਜੀ। ਆਪਣੀ ਇੱਥੋਂ ਹੀ ਤਸੱਲੀ ਕਰਕੇ ਖੜੇ।
ਹਾਂ, ਹੁਣ ਸਾਡੇ ਕੋਲ ਝੋਟੀ ਇੱਥੇ ਮਿਲਦੀ ਮੰਨ ਲਓ, ਕਿਸੇ ਦੇ ਪਸੰਦ ਹੋਵੇ ਲੈ ਜੇ, ਨਾ ਹੋਵੇ ਨਾ ਖੜੇ।
ਤੁਹਾਡੇ ਘਰੇ ਕਿਸੇ ਨੂੰ ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ।
ਜੇ ਮੇਰੇ ਵੀਰ ਨੇ ਲੈਣੀ ਆ, ਵੀਡੀਓ ਭਾਵੇਂ ਸੱਤ ਨਾਲ ਬੈਕ ਕਰ ਕਰਕੇ ਵੇਖੇ।
ਹਾਂਜੀ। ਅੱਛਾ।
ਕਈ ਵਾਰ ਭਾਜੀ ਸਾਈ ਪਾਉਂਦੇ ਹਨ, ਦੂਰ ਆ, ਉਹ ਪੰਗਾ ਖਾਣਾ ਕਰ।
ਹਾਂਜੀ।
ਰਾਤੀ ਵੀਰ ਵੀ ਇੱਕ ਕਹਿਣ ਡਿਆ ਸੀ ਉਧਰ ਦਾ ਜਲੰਧਰ ਹਲ ਦਾ।
ਅੱਛਾ।
ਸਾਈ ਪਾਉਂਦੇ ਆ, ਕਰਦੇ ਆ, ਸਾਈ ਪਾਵੇ ਜਿਹਨੇ ਪਾਉਣੀ ਆ, ਮਨ ਨੂੰ ਲੱਗਦੀ ਲਵੇ, ਨਹੀਂ ਨਾ।
ਅੱਛਾ। ਬਾਕੀ ਇਹ ਕਿ ਐਡਰੈਸ ਤੇ ਇਹੀ ਰਹਿਣਾ ਵਾ, ਦੂਰ ਨੇੜੇ ਕੋਈ ਆਪਣਾ ਸੋਚ ਸਮਝ ਕੇ ਉਸ ਹਿਸਾਬ ਨਾਲ ਵੇਖੇ।
ਐਡਰੈਸ ਇਹੋ ਹੀ ਆ, ਸੋਚ ਸਮਝ ਕੇ ਪਾਵੇ। ਗੱਡੀ ਕਿਸੇ ਸਾਡੇ ਕੋਲ ਭਾਜੀ ਮਿਲਦੀ, ਕਿਸੇ ਨਹੀਂ ਮਿਲ ਸਕਦੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਇਹ ਗੱਲ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਪਸੰਦ ਕਰਕੇ ਖੜੇ ਜੀ।